ਸਵਾਗਤ ਹੈ ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸੁਣਾਓ ਫਿਰ ਸਰਪੰਚੀ।
ਹਾਂਜੀ Tiwana ਸਾਹਿਬ, ਅੱਜ ਦੀ ਕਵਿਤਾ ਦਾ ਸਿਰਲੇਖ ਹੈ ਜੀ ਸਰਪੰਚੀ, ਕਿਉਂਕਿ ਮਾਹੌਲ ਵੀ ਬਣਿਆ ਆ ਤੇ ਅੱਜ ਕੱਲ ਚੱਲ ਵੀ ਪਿਆ ਆ ਨਾ ਜੀ ਕੰਮ ਹੁਣ।
ਹਾਂ, ਪਾਰਟੀਆਂ ਪੂਰਟੀਆਂ ਚੱਲ ਪਈਆਂ ਹੋਣੀਆਂ ਪਿੰਡਾਂ 'ਚ।
ਹਾਂਜੀ ਹਾਂਜੀ ਹਾਂਜੀ, ਜਿਹੜੇ ਹੈਗੇ ਆ ਉਹ ਸੱਥਾਂ ਦੇ ਵਿੱਚ ਜਿਹੜੇ ਹੈਗੇ ਆ ਥੋੜੇ ਥੋੜੇ ਬੰਦੇ ਇਕੱਠੇ ਹੋ ਕੇ ਸਲਾਹਾਂ ਤਾਂ ਲੱਗ ਪਏ ਜੀ ਕਰਨ। ਤੇ ਉਹ ਹਰ ਇੱਕ ਨੂੰ ਜਾਗਦਾ ਕੀੜਾ, ਤੇ ਉਹਦੇ ਤੇ ਹੀ ਜਿਹੜਾ ਹੈਗਾ ਉਸੇ ਮਾਹੌਲ ਤੇ ਇਹ ਕਵਿਤਾ ਲਿਖੀ ਹੈ ਜੀ, ਸਰਪੰਚੀ।
ਜੀ।
ਪੇਸ਼ ਹੈ ਜੀ। ਚੌਧਰ ਵਾਲਾ ਛੱਜ ਬੰਨਿਆ ਹੈ, ਜਾਂਦਾ ਨਹੀਂ ਛੁਡਾਇਆ, ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। 5 ਸਾਲ ਬਾਅਦ ਮਹੂਰਤ ਆਵੇ, ਇੱਕ ਵਾਰ ਜੇ ਦਾਅ ਲੱਗ ਜਾਵੇ, ਫਿਰ ਸਾਰੀ ਉਮਰੇ ਛੱਜ ਜਾਂਦਾ ਨਹੀਂ ਲਾਹਿਆ। ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਚਿੱਟੇ ਕੱਪੜੇ ਪਾਉਣ ਲੱਗ ਪਏ, ਦਸਤਾਰ ਵਧੀਆ ਸਜਾਉਣ ਲੱਗ ਪਏ, ਸ਼ਹਿਰ ਦੇ ਗੇੜੇ ਲਾਉਣ ਲੱਗ ਪਏ, ਰੁੱਸਿਆਂ ਨੂੰ ਮਨਾਉਣ ਲੱਗ ਪਏ।
ਬਿਲਕੁਲ।
ਦਾਰੂ ਦਾ ਪ੍ਰਬੰਧ ਕਰਨਾ, ਦੇਖੋ ਫੌਜੀ ਛੁੱਟੀ ਕਿਹੜਾ ਆਇਆ। ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ।
ਕਿਆ ਬਾਤ ਹੈ।
ਵਿਹਲੜ ਪਿੰਡ ਦੇ ਇਕੱਠੇ ਹੋ ਗਏ, ਟੋਲਣ ਇੱਕ ਦੂਜੇ ਦਾ ਜੀ। ਜੇ ਸੀਟ ਰਾਖਵੀਂ ਹੋ ਗਈ, ਖੜੀ ਕਰਨੀ ਕਿਸ ਦੀ ਨੂੰਹ ਜਾਂ ਧੀ। ਹਿਸਾਬ ਕਿਤਾਬ ਕਰਕੇ ਪੈ ਗਏ ਸੋਚੀ, ਕਿੰਨੀ ਲੱਗੂ ਮਾਇਆ। ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਘਰ ਦੇ ਜੀ ਹੁਣ ਗਿਣਨੇ ਸਾਰੇ, ਵੱਡੇ ਟੱਬਰ ਬੁਲਬੁਲੀਆਂ ਮਾਰੇ। ਕਾਲਾ ਗੋਰਾ ਬੱਗਾ ਮਿੰਟੂ ਪੱਪੂ, ਪਰਿਵਾਰ ਨਿਯੋਜਨ ਤੋਂ ਬਚ ਗਏ ਸਾਰੇ। ਹਰ ਕੋਈ ਨੇਤਾ ਇਹਨਾਂ ਕੋਲ ਹੀ ਆਇਆ, ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਪੜ੍ਹਿਆਂ ਲਿਖਿਆਂ ਦੀ ਗੱਲ ਵੀ ਸੁਣ ਲਓ ਭਾਈ, ਸਰਪੰਚੀ ਦੇ ਵਿੱਚ ਹੁਣ ਕੁਝ ਰੱਖਿਆ ਨਹੀਂ। ਪਹਿਲਾਂ ਹੁੰਦੀ ਸੀ ਬਹੁਤ ਕਮਾਈ, ਲਾਹੇਵੰਦ ਨਹੀਂ ਧੰਦਾ ਇਹੋ, ਕੰਪਿਊਟਰ ਜਦ ਦਾ ਆਇਆ। ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਵਿੱਚ ਪਰਦੇਸਾਂ ਪੁੱਤਰ ਭਾਈ ਜਿਨ੍ਹਾਂ ਦੇ, ਡਾਲਰਾਂ ਵਿੱਚ ਕਮਾਈ ਜਿਨ੍ਹਾਂ ਦੇ, ਚੌਧਰ ਦੀ ਫੀਲਿੰਗ ਆਈ ਜਿਨ੍ਹਾਂ ਦੇ, ਇੱਕ ਦੇ 84 ਬਣਦੀ ਜਿਨ੍ਹਾਂ ਦੀ ਮਾਇਆ, ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਸੈਣੀ ਤੂੰ ਵੀ ਘੱਟ ਨਾ ਕਰਦਾ, ਜੇ ਕਿਧਰੇ ਤੇਰਾ ਵੀ ਦਾਅ ਸਰਦਾ। ਕਹੇ ਉਸਤਾਦ ਸਿਕੰਦਰ ਛੱਜ ਚੌਧਰ ਦਾ, ਉਹ ਵਕੀਲਾ ਰੱਬ ਤੇਰੇ ਨਾਲ ਲਾਇਆ। ਹਰ ਕੋਈ ਇੱਥੇ ਭਾਲੇ ਸਰਪੰਚੀ, ਕੀ ਚਾਚਾ ਕੀ ਤਾਇਆ। ਮਿਹਰਬਾਨੀ ਸਰ, ਸ਼ੁਕਰੀਆ ਜੀ, thank you.
ਮਿਹਰਬਾਨੀ, ਬਹੁਤ ਧੰਨਵਾਦ ਸੈਣੀ ਸਾਹਿਬ, ਬੜਾ ਸਮੇਂ ਤੇ ਕਟਾਕਸ਼ ਕੀਤਾ, thank you so much. ਸੋ ਬਾਈ ਜੀ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜੇ ਸਨ ਆਪਣੇ ਨਾਲ। ਸੋ ਗੱਲ ਦਰੁਸਤ ਹੈ ਤੇ ਗੱਲ ਤੇ ਦਰੁਸਤ ਹੈ। Thank you, ਮਿਹਰਬਾਨੀ। ਐਡਵੋਕੇਟ ਸੈਣੀ ਸਾਹਿਬ ਦੀ ਕਵਿਤਾ ਤੁਸੀਂ ਸੁਣੀ, ਤੁਕਬੰਦੀ ਸਰਪੰਚੀ।